ਕਿੰਕ ਰਾਤ ਨੂੰ ਸਾਨੂੰ ਪਹਿਲਾਂ ਵੀ ਕਾਫੀ ਸ਼ਿਕਾਇਤਾਂ ਆ ਰਹੀਆਂ ਸੀਗੀਆਂ ਵੀ ਚਲੋ ਇੱਥੇ ਵੀ ਕਿਤਨਾ ਕਿਤੇ ਦੇਵਪਾਦ ਦਾ ਧੰਦਾ ਚੱਲ ਰਿਹਾ ਤੇ ਉਸੇ ਮਹੀਨ ਨੂੰ ਸੀ ਜੀਰਕਪੁਰ ਪੁਲਿਸ ਨੇ ਜਿਸਮ ਫਰੋਚੀ ਦੇ ਤੰਦੇ ਦਾ ਕੀਤਾ ਭੰਡਾ ਫੋਰਡ ਦੋ ਹੋਟਲ ਮਾਲਕਾਂ ਸਮੇਤ 5 ਲੋਕ ਗ੍ਰਿਫਤਾਰ ਜੀ ਮਾਨਯੋਗ ਸਾਡੇ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਤੇ ਸਾਡੇ ਐਸਪੀ ਸਾਹਿਬ ਤੇ ਡੀਐਸਪੀ ਜੀ ਦੀ ਅਗਵਾਈ ਹੇਠ ਕੱਲ ਇੱਕ ਚੈਕਿੰਗ ਮੁਹਿੰਮ ਅਸੀਂ ਸ਼ੁਰੂ ਕੀਤੀ ਸੀਗੀ ਹੋਟਲਾਂ ਦੇ ਜੋ ਏਰੀਏ ਦੇ ਜਿੰਨੇ ਵੀ ਹੋਟਲ ਹੈਗੇ ਉਹਨਾਂ ਦੀ ਸਿੰਗਲ ਬਾਈ ਸਿੰਗਲ ਅਪਾ ਚੈਕਿੰਗ ਕੀਤੀ ਤੇ ਦੌਰਾਨੀ ਚੈਕਿੰਗ ਰਾਤ ਨੂੰ ਸਾਨੂੰ ਪਹਿਲਾਂ ਵੀ ਕਾਫੀ ਸ਼ਿਕਾਇਤਾਂ ਆ ਰਹੀਆਂ ਸੀਗੀਆਂ ਵੀ ਚਲੋ ਇੱਥੇ ਵੀ ਕਿਤੇ ਨਾ ਕਿਤੇ ਦੇ ਵਪਾਰ ਦਾ ਧੰਦਾ ਚੱਲ ਰਿਹਾ ਤੇ ਉਸੇ ਮੁਹਿੰਮ ਨੂੰ ਅਸੀਂ ਅੱਗੇ ਵਧਦੇ ਹੋਏ ਕੱਲ ਰਾਤੀ ਅਸੀਂ ਆਪਣੇ ਜਿਹੜੇ ਜਿਰਕਪੁਰ ਥਾਣੇ ਦੇ ਏਰੀਏ ਦੇ ਵਿੱਚ ਜਿਹੜੇ ਪੈਂਦੇ ਹੋਟਲ ਉਹਨਾਂ ਦੇ ਅਸੀਂ ਰੀਡ ਕੀਤੀ ਹੈਗੀ ਤੇ ਇਹਨਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਜਿਹੜੇ ਅਸੀਂ ਹੋਟਲ ਦੇ ਵਿੱਚ ਹੋਟਲ ਇਕ ਵੈਲਕਮ ਟੂ ਰੋਜ਼ਵੁੱਡ ਵੈਲਕਮ ਟੂ ਹੋਟਲ ਹੈ ਤੇ ਇੱਕ ਹੈਗਾ ਜੀ ਹੋਟਲ ਵੈਲ ਹੋਟਲ ਵੈਲਕਮ ਟੂ ਹਰਿਆਣਾ ਜਦੋਂ ਇਹਨਾਂ ਦੌਰਾਨ ਅਸੀਂ ਰੀਡ ਕੀਤੀ ਤਾਂ ਇੱਥੇ ਜਿਹੜਾ ਦੇਪਾਰਟਮੈਂਟ ਦਾ ਹੁਣਾ ਪਾਇਆ ਗਿਆ ਤੇ ਉੱਥੇ ਜਿਹੜੀਆਂ ਵਿਕਟਿਮ ਲੜਕੀਆਂ ਸੀਗੀਆਂ ਜੀ ਉਹਨਾਂ ਨੂੰ ਉੱਥੇ ਰਿਕਵਰ ਕੀਤਾ ਉੱਥੇ ਲੜਕੇ ਤੇ ਇੱਕ ਹੋਟਲ ਦਾ ਮੈਨੇਜਰ ਹੈਗਾ ਉੱਥੇ ਕਾਬੂ ਕੀਤਾ ਜਿਸ ਉਪਰੰਤ ਇਹਨਾਂ ਦੇ ਉੱਤੇ ਦੋਨੋਂ ਹੋਟਲ ਤੇ ਹੋਟਲ ਦੇ ਮਾਲਕਾਂ ਤੇ ਮੈਨੇਜਰ ਤੇ ਜਿਹੜੇ ਉੱਥੇ ਸਟਾਫ ਲੜਕਾ ਸੀਗਾ ਉਹਨਾਂ ਦੇ ਉੱਤੇ ਮਕਦਮਾ ਨੰਬਰ 208 ਜਿਹੜਾ ਹੈਗਾ ਜੀ ਅੰਡਰ ਸੈਕਸ਼ਨ 3 4 5 ਜੀ ਮੋਰਲ ਟ੍ਰੈਫਿਕ ਐਕਟ ਅਸੀਂ ਦਰਜ ਕੀਤਾ ਤੇ ਦਰਜ ਕਰਕੇ ਜਿਹੜੇ ਵਿਕਟਿਮ ਸੀ ਉਹਨਾਂ ਨੂੰ ਉਹਨਾਂ ਦੇ ਘਰਦਿਆਂ ਦੇ سپرد ਕੀਤਾ ਤੇ ਜਿਹੜੇ ਮਾਲਕ ਆ ਉਹਨੂੰ ਮੈਨੇਜਰ ਨੂੰ ਤੇ ਜਿਹੜਾ ਹੋਰ ਉੱਥੇ ਉਹਨਾਂ ਦੇ ਨਾਲ ਦੇ ਸੀਗੇ ਬੰਦੇ ਜਿਹੜੇ ਇਨਵੋਲਵ ਸੀ ਉਹਨਾਂ ਨੂੰ ਅਰੈਸਟ ਕੀਤਾ ਹੈਗਾ ਜੀ ਕਿੰਨੇ ਬੰਦਿਆਂ ਨੇ ਫਿਕਰਲਾ ਪਰਚਾ ਦਰਜ ਹੋਇਆ ਇਹ ਪਰਚਾ ਦਰਜ ਹੋਇਆ ਜੀ ਟੋਟਲ 10 ਬੰਦਿਆਂ ਦੇ ਖਿਲਾਫ ਹੋਇਆ ਜਿਦੇ ਵਿੱਚੋਂ 7 ਦੀ ਅਰੈਸਟ ਹੋ ਚੁੱਕੀ ਹੈ ਤੇ ਦੋ ਇੱਕ ਮਾਲਕ ਇੱਕ ਮਾਲਕ ਦਾ ਹੋਟਲ ਹੈਗਾ ਤੇ ਇੱਕ ਉਹਦਾ ਮੈਨੇਜਰ ਹੈਗਾ ਉਹ ਹਲੇ ਫਰਾਰ ਚੱਲ ਰਹੇ ਜਿਨ੍ਹਾਂ ਨੂੰ ਜਲਦੀ ਅਰੈਸਟ ਕਰ ਦਿੱਤਾ ਸੀ ਕਿੰਨੇ ਟਾਈਮ ਤੋਂ ਇਹ ਕੰਮ ਚੱਲ ਰਿਹਾ ਇਹ ਇਹਦੇ ਦੌਰਾਨ ਇਹ ਪਹਿਲਾਂ ਕਿਸੇ ਹੋਰ ਹੋਟਲ ਦੇ ਵਿੱਚ ਸੀਗਾ ਜੀ ਜਿਹੜਾ ਇਹਦਾ ਉਹ ਮੈਨੇਜਰ ਹੈਗਾ ਜੀ ਕਿਸੇ ਹੋਰ ਕੰਮ ਕਰਦਾ ਸੀਗਾ ਪੰਜਕੂਲੇ ਦੇ ਵਿੱਚ ਤੇ ਇੱਥੇ ਰੀਸੈਂਟਲੀ ਹਲੇ 4 ਤੋਂ 5 ਮਹੀਨੇ ਤੋਂ ਪਹਿਲਾਂ ਹੀ ਉਹ ਰਿਸ਼ਿਫਟ ਹੋਏ ਸੀਗੇ ਇਹ ਰਹਿਣ ਵਾਲੇ ਸਰ ਜੀਪ ਕੋਪੇ ਹਾਂਜੀ ਜਿਹੜੇ ਇਹ ਉਹ ਕੋਈ ਰੈਂਟ ਦੇ ਉੱਤੇ ਰਹਿ ਰਿਹਾ ਹੈਗਾ ਜੀ ਇੱਕ ਦੋ ਵਿੱਚ ਬਨੂੜ ਦੇ ਵੀ ਰਹਿਣ ਵਾਲੇ ਹੈਗੇ ਨੇ ਜੀ ਤੇ ਕੁਝ ਕੁ ਮੈਕਸਿਮ ਇਹ ਜ ਬਨੂੜ ਤੇ ਪੰਜਕੂਲਾ ਦੇ ਰਹਿਣ ਵਾਲੇ ਹੈਗੇ